ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਘੈਂਟ ਹੋਵੋਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Dhindsa Agriculture Farm channel ਤੇ। ਅੱਜ ਆਪਾਂ ਦਿੱਲੀ ਵੱਲ ਜਾ ਰਹੇ ਹਾਂ, ਠੀਕ ਆ। ਬਲੌਗ ਆ ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਪਹਿਲਾਂ ਪਿੰਡ ਦੇ ਆਲੇ ਦੁਆਲੇ ਮਾਰਚ ਕਰਾਂਗੇ, ਉਸ ਤੋਂ ਬਾਅਦ ਦਿੱਲੀ ਵੱਲ ਰਵਾਨਾ ਹੋਵਾਂਗੇ। ਤੇ ਵੀਡੀਓ ਤੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਾਰੀ ਰਹੋ। ਆਹ ਟਰੈਕਟਰ ਆਪਾਂ ਲੈ ਕੇ ਚੱਲਦੇ ਹਾਂ, ਦੇਖ ਸਕਦੇ ਹੋ। ਲੈ ਬਾਈ ਆਪਾਂ ਤੁਰ ਪਏ, ਠੀਕ ਆ। ਮੰਡੀ 'ਚ ਜਾ ਰਹੇ ਆਪਾਂ। ਉਦੋਂ ਬਾਅਦ ਦੇਖਦੇ ਹਾਂ ਸੇਰੋ ਪਿੰਡ ਦਾ ਦਿਖਾ ਰਹੇ ਹਾਂ ਇਹ ਆਪਾਂ ਵਿਊ। ਬਾਕੀ ਆ ਰਹੇ ਨੇ ਟਰੈਕਟਰ ਕੁਛ ਕੁ, ਉਦੋਂ ਬਾਅਦ ਤੁਰਦੇ ਆ ਫਿਰ ਆਪਾਂ। ਬੰਦੇ ਵਧੀਆ ਹੋ ਗਏ ਆਪਣੇ ਇਕੱਠੇ। ਬਾਕੀ ਦੋ ਤਿੰਨ ਆਹ ਘਰ ਦੇ ਅੰਦਰ ਖੜੇ ਨੇ ਟਰੈਕਟਰ, ਹੁਣ ਇੱਕ ਉਹ ਆ ਗਿਆ। ਹਾਂ ਠੀਕ ਆ ਗਿਆ।
ਤੁਹਾਡਾ ਇੱਕ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਵੀ ਅਸੀਂ ਐਂ ਜੇ ਕਰਾਂਗੇ ਵੀ ਇੱਕ ਡਰਾਮਾ ਜਾਂ ਰਚ ਲਾਉਂਦੇ ਹੋ ਤੁਸੀਂ, ਉਹ ਡਰਾਮਿਆਂ ਦੇ ਵਿੱਚ ਅਸੀਂ ਵੀ ਤੁਹਾਡੇ ਨਾਲ ਪਹਿਲਾਂ ਸ਼ਾਮਲ ਹੁੰਦੇ ਸੀ, ਹਨਾ ਬਾਈ?
ਲਿਆ ਤਾਂ
ਪਰ ਇਹ ਡਰਾਮਿਆਂ ਨੂੰ ਹੁਣ ਪੰਜਾਬ ਨੂੰ ਪਤਾ ਲੱਗ ਚੁੱਕਿਆ।
ਚੱਲਦੇ ਆ ਬਸ ਹੁਣ ਆਪਾਂ। ਪਹਿਲਾਂ ਪਿੰਡ ਤੋਂ ਦੀ ਗੇੜਾ ਦਿੰਨੇ ਆ, ਉਦੋਂ ਬਾਅਦ ਦੇਖਦੇ ਆ ਵੀ ਕੀ ਬਣਦਾ।
ਚੱਲ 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 ਚੱਲ, ਕੋਈ ਗੱਲ, ਚੱਲ ਚੱਲ ਅੱਗੇ ਅੱਗੇ।
ਲੱਖ ਰੁਪਏ ਦਾ, ਦੋ ਢਾਈ ਲੱਖ ਦਾ ਨਹੀਂ। ਪਤਾ ਕੀ ਗੱਲ ਆ ਬਾਈ, ਇਹਨਾਂ ਤੋਂ ਤਾਂ ਅਸੀਂ ਇਹ ਗੱਲ ਕਹਿੰਦੇ ਆ ਸੌ ਕੋਹ ਤੋਂ ਦੂਰ ਚੱਲਾਂਗੇ। ਪਹਿਲਾਂ ਇਹਨਾਂ ਦੇ ਨਾਲ ਤੁਰਦੇ ਰਹੇ ਅਸੀਂ, ਹਨਾ, ਤੁਰਦੇ ਰਹੇ ਸੀਗੇ, ਪਰ ਜਦੋਂ ਸਾਡੀ ਜ਼ਮੀਰ ਜਾ ਕੇ ਸਾਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਹੱਕਾਂ ਦੀ ਗੱਲ ਨਹੀਂ ਕਰ ਰਿਹਾ, ਇਹ ਤਾਂ ਯਾਰੀਆਂ ਨਿਭਾ ਰਿਹਾ ਬਾਈ ਕੇਂਦਰ ਨਾਲ, ਕੇਂਦਰ ਨਾਲ ਯਾਰੀਆਂ ਨਿਭਾ ਰਿਹਾ। ਜੇ ਕੇਂਦਰ ਨਾਲ ਯਾਰੀਆਂ ਨਿਭਾਉਂਦੀਆਂ ਨੇ,
ਦੁਬਾਰਾ ਮੰਡੀ ਦੇ ਵਿੱਚ ਆ ਗਏ ਆਪਾਂ, ਠੀਕ ਆ। ਉਹ ਦਿਖਾਣ ਆ ਗਏ ਭਾਈ ਟਰੈਕਟਰ। ਹੁਣ ਆਪਾਂ ਦਿੱਲੀ ਵਾਲਿਆਂ ਨੂੰ ਦੇਖਦੇ ਆ, ਰਵਾਨਾ ਹੁੰਨੇ ਆ।
ਐ ਲਵਾ ਦਿਓ, ਜਿਵੇਂ ਮਰਜ਼ੀ ਲਵਾ ਦਿਓ, ਤੁਸੀਂ ਲਵਾ ਦਿਓ, ਕਹਿ ਦਿਓ ਇਹਨਾਂ ਨੂੰ।
ਆਓ ਆ ਰਹੇ ਨੇ।
ਐ ਨੂੰ।
ਉਹ ਪੇਲੇ
ਦੇਖੋ।
ਚਲੋ ਉਹਨਾਂ ਨੇ ਪੇਲੇ ਖਾਣੇ ਨੇ ਬਾਈ, ਠੀਕ ਆ। ਜਿਹੜੀਆਂ ਜਾਗਦੀਆਂ ਜ਼ਮੀਰਾਂ ਨੇ, ਕਹਿੰਦੇ ਨਹੀਂ ਹੁੰਦੇ ਜਿਹੜੇ ਮ- ਜੰਗ ਵਾਸਤੇ ਘੋੜੇ ਜਾਂਦੇ ਹੁੰਦੇ ਨੇ, ਉਹ ਕਿਤੇ ਮੇਲਿਆਂ 'ਚ ਨਹੀਂ ਨੱਚਦੇ ਹੈਗੇ, ਉਹ ਮੇਲਿਆਂ 'ਚ ਨਹੀਂ ਨੱਚਦੇ। ਉਹਨਾਂ ਨੇ ਤਾਂ ਅਲੱਗ ਹੀ ਰਹਿਣਾ ਆਪਣਾ, ਉਹਨਾਂ ਦੇ ਨਾਲ ਕਿਤੇ ਵਿਚਾਰ ਹੀ ਨਹੀਂ ਮਿਲ ਸਕਦਾ ਸੀਗਾ। ਕਿਉਂ ਨਹੀਂ ਮਿਲ ਸਕਦਾ ਸੀ? ਆਪਾਂ ਇੱਕ ਪਹਿਲ ਦੇ ਆਧਾਰ ਦੇ ਉੱਤੇ ਸਿੱਖਾਂ ਯਾਰ, ਸਿੱਖਾਂ ਦੇ ਘਰੇ ਜਨਮ ਲਿੱਤਾ, ਆਪਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਲੰਗਰ ਛਕਣਾ ਤੇ ਉਹਨਾਂ ਵਾਰੀ ਆਪਾਂ ਦੁੱਧ ਕਿੱਥੇ ਨਹੀਂ ਸੁਣਿਆ ਜਾਂਦਾ ਹੈਗਾ।
ਆਇਆ ਆ ਕੀ ਆ ਬਾਬਾ, ਜਮੀ ਪ੍ਰਾਪਤੀ ਤਾਂ ਐਡੀ ਗਈ ਤਾਂ ਆਬਾ ਆਬਾ ਆਪਣੀ ਆਪਾਂ ਨੇ ਕੀ ਕਰਿਆਗਾ? ਆਪ ਐਡਾ ਵੱਡਾ ਉਹ ਬੰਨਦਾ ਦਸ ਦਸ ਕੀ ਦਾ
ਹਾਂਜੀ ਬਾਈ, ਕਿਵੇਂ ਲੱਗਿਆ ਬਲੌਗ ਦੱਸਿਓ ਸਾਰੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਧੰਨਵਾਦ। ਹੁਣ ਆਪਾਂ ਜਾਵਾਂਗੇ ਦਿੱਲੀ, ਉਹ ਆਪਾਂ ਪਾਰਟ ਟੂ ਚ ਦਿਖਾਵਾਂਗੇ, ਠੀਕ ਆ।
The Bluetooth device is.
ਤੇ ਦੂਜੇ ਭਾ- ਭਾਗ ਚ ਦਿਖਾਵਾਂਗੇ ਵੀ ਕੀ ਕੀ ਹੋਇਆ। ਇਹ ਇਹ ਆਪਾਂ ਬਲੌਗ ਇੱਥੇ ਸਮਾਪਤ ਕਰਦੇ ਹਾਂ। ਦੱਸਿਓ ਕਿਵੇਂ ਲੱਗਿਆ, ਠੀਕ ਹੈ ਜੀ। ਓਕੇ ਬਾਈ, thank you ਸਾਰਿਆਂ ਦਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਕਰੇ ਸਬਸਕ੍ਰਾਈਬ। ਅਗਲੇ ਭਾਗ ਚ ਦਿਖਾਉਣਾ ਤੁਹਾਨੂੰ ਇੱਥੋਂ ਦਿੱਲੀ ਵੱਲ ਜਾਂਦੇ ਨੂੰ, ਠੀਕ ਹੈ ਜੀ। ਓਕੇ।